ਹੁਣ ਤੁਹਾਨੂੰ ਛਿਆਹਠ ਸਾਲਾਂ ਦੇ ਬਜ਼ੁਰਗ ਬਲੌਰ ਸਿੰਘ ਦੇ ਨਾਲ ਮਿਲਵਾਉਂਦੇ ਹਾਂ, ਜੋ ਕਿ ਨੇਤਰਹੀਣ ਹੋਣ ਦੇ ਬਾਵਜੂਦ ਵੀ ਬੁਲੰਦ ਹੌਸਲੇ ਦੀ ਮਿਸਾਲ ਨੇ। ਜੀ ਹਾਂ, ਬਲੌਰ ਸਿੰਘ ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਬਿਨਾਂ ਕਿਸੇ ਦੀ ਮਦਦ ਦੇ ਆਪ ਹੀ ਕੰਮ ਕਰਦੇ ਨੇ ਔਰ ਹਰ ਕੋਈ ਜੋ ਹੈ ਉਹਨਾਂ ਨੂੰ ਵੇਖ ਕੇ ਹੈਰਾਨ ਰਹਿ ਜਾਂਦਾ ਹੈ।
ਮੇਰਾ ਪਿੰਡ ਜੀ ਡੋਗਰੀ ਹੈ, ਮੇਰਾ ਨਾਮ ਬਲੌਰ ਸਿੰਘ ਹੈ। ਸਾਢੇ ਕੁ ਅੱਠ ਸਾਲ ਦੀ ਉਮਰ ਸੀ ਜਦੋਂ ਮੇਰੀ ਨਿਗਾਹ ਗਈ ਹੈ। ਕਾਰਨ ਜੀ ਉਦੋਂ ਮੇਰੇ ਕੰਨ ਵਿੱਚ ਗਲਤ ਦਵਾਈ ਪਈ ਸੀਗੀ। ਨਾ ਮੇਰੇ ਨਾਲ ਠੱਗੀ ਟੁੱਗੀ ਜਿਹੀਆਂ ਵੱਜੀਆਂ ਨਹੀਂ ਜੀ। ਇਹ ਪ੍ਰਮਾਤਮਾ ਕਰਾਉਂਦਾ ਜੀ, ਮੈਂ ਨਹੀਂ ਕਰਦਾ। ਕਿਸੇ ਨੇ ਮੈਨੂੰ ਅੱਜ ਤੱਕ ਇਹ ਵੀ ਆਫਰ ਕੀ ਦਿੱਤੀ ਕਿਹਾ ਨਹੀਂ ਵੀ ਤੇਰੀ ਮਦਦ ਕਰ ਦੇਣਾ। ਮੈਂ ਕਰੀਬਨ ਸਾਢੇ ਕੁ ਅੱਠ ਸਾਲ ਦੀ ਉਮਰ ਸੀ ਜਦੋਂ ਮੇਰੀ ਨਿਗਾਹ ਗਈ ਹੈ ਤੇ ਮੇਰੀ ਮਾਤਾ ਨੇ ਮੈਨੂੰ ਪਾਲਿਆ ਤੇ ਮੇਰਾ ਪਿਤਾ ਤਾਂ ਸਾਲ ਕੁ ਦਾ ਸੀ ਜਦੋਂ ਗੁਜ਼ਰ ਗਿਆ ਸੀਗਾ। ਤੇ ਹੁਣ ਮੇਰੀ ਮਾਤਾ ਗੁਜ਼ਰੀ ਵੀ ਨੂੰ ਵਾਹਵਾ ਚਿਰ ਹੋ ਗਿਆ, ਤੇਰ੍ਹਵਾਂ ਸਾਲ ਲੱਗ ਗਿਆ ਤਕਰੀਬਨ, ਦੋ ਹਜ਼ਾਰ ਬਾਰਾਂ ਦੀ ਗੁਜ਼ਰੀ ਵੀ ਹੈ। ਉਦੋਂ ਬਾਅਦ ਹੁਣ ਮੈਂ ਇਕੱਲਾ ਹੀ ਹਾਂ ਇੱਥੇ, ਆਪਦਾ ਚੱਕੀ ਦਾ ਕੰਮ ਕਰਦਾ। ਚੱਕੀ ਦਾ ਕੰਮ ਤਾਂ ਮੇਰੀ ਮਾਤਾ ਹੁੰਦੀ ਤਾਂ ਮੈਂ ਕਰਦਾ, ਯਾਨੀ ਉਦੋਂ ਮੈਂ ਤਕਰੀਬਨ ਬਾਈ ਤੇਈ ਸਾਲ ਦਾ ਸੀਗਾ ਜਦੋਂ ਮੈਂ ਚੱਕੀ ਲਈ ਹੈ ਇਹ। ਤੇ ਉਦੋਂ ਮੈਂ ਸਿੱਖ ਗਿਆ ਸੀ। ਪਹਿਲਾਂ ਦੋ ਸਾਲ ਮਿਸਤਰੀ ਰੱਖਿਆ, ਮਿਸਤਰੀ ਤੋਂ ਬਾਅਦ ਫਿਰ ਮੈਂ ਆਪ ਸਿੱਖ ਗਿਆ ਜੀ। ਆਪ ਹੀ ਚਲਾ ਲੈਂਦਾ, ਆਪ ਹੀ ਪਟਾ ਕਢਾਉਣਾ, ਆਪ ਹੀ ਤੋਲਦਾ ਤੇ ਆਪ ਹੀ ਮੈਂ ਪੀਣਾ, ਆਪ ਹੀ ਨਵੇਂ ਪੱਥਰ ਪੁੱਥਰ ਪਾ ਲੈਂਦਾ ਸਾਰੇ। ਕਾਰਨ ਜੀ ਉਦੋਂ ਮੇਰੇ ਕੰਨ ਦੇ ਵਿੱਚ ਗਲਤ ਦਵਾਈ ਪਈ ਸੀਗੀ, ਕੋਈ ਚਪੇੜਾ ਮਾਰਿਆ ਸੀ ਨਾ ਮਾਸਟਰ ਨੇ, ਪਰਦਾ ਫਟ ਗਿਆ। ਉਦੋਂ ਹਾਈਡਰੋਜਨ ਜੀ ਦਵਾਈ ਦੇ ਉਹ ਪਈ ਸੀਗੀ, ਉਹ ਗਾਂਹ ਨਾੜਾਂ ਨੂੰ ਰਿਐਕਸ਼ਨ ਕਰ। ਇਹ ਪ੍ਰਮਾਤਮਾ ਕਰਾਉਂਦਾ ਜੀ, ਮੈਂ ਨਹੀਂ ਕਰਦਾ, ਇਹਦਾ ਮਾਲਕ ਕਰਾਉਂਦਾ ਮੇਰਾ ਮਤਲਬ ਬਸ ਮੈਂ ਉਹਦੇ ਆਸਰੇ ਤੇ ਕਰਦਾ ਜੀ। ਕਿਹੜਾ ਕਰੰਟ 'ਚ ਹੱਥ ਪਾ ਲੂਗਾ? ਮੈਂ ਤਾਂ ਚੱਲਦੀਆਂ ਤਾਰਾਂ ਜੋੜ ਦਿੰਦਾ ਸੀ ਨੰਗੀਆਂ ਜਿਹੀਆਂ, ਤਾਂ ਨਹੀਂ ਦੰਗ ਗੱਲ ਕੋਈ ਨਹੀਂ, ਮੈਨੂੰ ਪ੍ਰਮਾਤਮਾ ਦੇ ਸਿਰ ਤੇ ਚੱਲਣਾ ਮੈਂ ਤਾਂ। ਮੈਂ ਜੀ ਪੈਰ ਦੇ ਅੰਦਾਜ਼ੇ ਜਿਹਾ ਤੋਲਦਾ ਹੁੰਦਾ ਸੀਗਾ, ਹੁਣ ਤਾਂ ਮੈਂ ਊਂ ਵੀ ਤੋਲਣ ਲੱਗ ਗਿਆ ਤੇ ਬਾ ਆਪ ਹੀ ਤੋਲ ਲੈਂਦਾ ਸੀ, ਅਗਲੇ ਵੱਟੇ ਪਾ ਦੇ ਮੈਂ ਤੋਲ ਦੇਣਾ। ਮੇਰੇ ਨਾਲ ਠੱਗੀ ਟੁੱਗੀ ਜਿਹੀਆਂ ਵੱਜੀਆਂ ਨਹੀਂ ਜੀ। ਆਹ ਵਿੱਚ ਕਈ ਵਾਰ ਗਲਤ ਆਨਸਰ ਹੁੰਦੇ ਵੀ ਆ, ਪਰ ਨਾ ਮੈਨੂੰ ਕਿਸੇ ਨੇ ਪੈਸਿਆਂ ਦੀ ਠੱਗੀ ਮਾਰੀ ਹੈ ਵੀ ਘੱਟ ਵੱਧ ਦਿੱਤੇ, ਨਾ ਕਿਸੇ ਨੂੰ ਪੰਡ ਘੱਟ ਕੀ ਨਹੀਂ ਮੈਂ ਆ ਗਏ। ਮੇਰੇ ਨਾਲ ਤਾਂ ਲੋਕਾਂ ਨੇ ਸਾਥ ਵਧੀਆ ਦਿੱਤਾ ਜੀ। ਪਰਮਾਤਮਾ ਨੇ ਕਹਿੰਦਾ ਫੜਾ ਦਿੰਦਾ, ਮੈਂ ਲੈ ਲੈਣਾ ਵੀ ਮੰਗ ਲੈਣਾ ਵੀ ਇੰਨੇ ਬਣਦੇ ਆ, ਵੱਧ ਘੱਟ ਕੋਈ ਦਿੰਦੇ ਹੀ ਨਹੀਂ ਹੈ, ਠੱਗੀ ਨਹੀਂ ਮਾਰਦਾ ਹੁੰਦਾ। ਫਿਰ ਮੈਂ ਪੰਜਾਹ ਪੰਜਾਹ ਗੱਟੇ ਕੱਢਦਾ ਰਿਹਾ ਜੀ, ਜਿਉਂ ਮੇਰੀ ਮਾਤਾ ਗੁਜ਼ਰ ਗਈ, ਹੁਣ ਤਾਂ ਜੀ ਮੈਂ ਤਿੰਨ ਚਾਰ ਪੰਜ ਗੱਟੇ ਮਸਾਂ ਮੈਂ ਟਾਈਮ ਪਾਸ ਉੱਪਰ ਕਰਦਾ, ਰੋਟੀ ਮੇਰੇ ਭਰਾ ਨੂੰ ਆਉਂਦੀ ਹੈ।
ਅੱਜ ਕੱਲ੍ਹ ਤਾਂ ਨੌਜਵਾਨ ਮੁੰਡੇ ਮੰਜਿਆਂ ਦੇ ਵਿਹਲੇ ਬਹਿ ਜਾਂਦੇ ਆ, ਕੋਈ ਕੰਮ ਨਹੀਂ ਕਰਦਾ ਇਸ ਦੁਨੀਆ ਤੇ। ਪਰ ਹਿੰਮਤ ਕਰਨੀ ਚਾਹੀਦੀ, ਹਿੰਮਤ ਅੱਗੇ ਲక్ష్ਮੀ ਅੱਗੇ ਪੱਗੇ ਹੈਗਾ ਪਾਉਣਾ, ਕਿਸੇ ਨੇ ਐਵੇਂ ਨਹੀਂ ਆਖਿਆ। ਹਿੰਮਤ ਤਾਂ ਕਰਾਂਗੇ ਜੀ। ਹੁਣ ਮੈਂ ਹਿੰਮਤ ਕਰਦਾ, ਤੁਹਾਡੇ ਸਾਹਮਣੇ ਚੱਲਦੇ ਪਟੇ ਹੱਥ ਲਾਈ ਜਾਂਦਾ, ਚੱਲਦੇ ਪਟੇ ਸਾਰਾ ਕੁਝ ਕਰੀ ਜਾਂਦਾ। ਜੇ ਹਿੰਮਤ ਕਰਦਾ ਤਾਂ ਕਰਨਾ, ਹਿੰਮਤ ਬਿਨਾਂ ਕੁਛ ਨਹੀਂ ਕਰਦਾ। ਬਾਹਰੋਂ ਆਉਂਦੇ ਆ ਜੀ ਫੋਨ ਤਾਂ ਆਉਂਦੇ ਆ, ਬਾਈ ਤੂੰ ਬਹੁਤ ਔਖਾ ਕੋਈ ਕੰਮ ਕਰਦਾ, ਛੱਡ ਦੇ ਕੰਮ ਫਲਾਨਾ ਢਿਮਕਾ। ਮੈਂ ਕਿਹਾ ਯਾਰ ਪੇਟ ਵਧਾਉਣ ਕਰਕੇ ਖਾਣਾ। ਮੇਰੀ ਪੈਨਸ਼ਨ ਲੱਗੀ ਜੋ ਪੰਦਰਾਂ ਸਾਲ ਹੋਏ ਲੱਗੀ ਨੂੰ, ਪੰਦਰਾਂ ਸੋਲਾਂ ਸਾਲ। ਪਹਿਲਾਂ ਤਾਂ ਮੈਥੋਂ ਉਹ ਵੀ ਕਾਰਡ ਬਣਾਇਆ ਗਿਆ ਸੀ ਅੰਗਹੀਨ ਵਾਲਾ, ਹਿੰਮਤ ਨਹੀਂ ਸੀਗੀ, ਚੱਲ ਮਾਤਾ ਨੂੰ ਨਹੀਂ ਪਤਾ ਸੀਗਾ, ਫਿਰ ਕਿਸੇ ਬੰਦੇ ਨੇ ਦੱਸਿਆ ਵੀ ਐਂ ਬਣਾਓ, ਫਿਰ ਬਣਾਇਆ, ਫਿਰ ਲੱਗੀ। ਆਉਂਦੇ ਤਾਂ ਰਹਿੰਦੇ ਵੋਟਾਂ ਵਾਟਾਂ ਮੰਗਣ, ਐਮ ਪੀ ਊ ਪੀ ਆਰ ਵਗੈਰਾ ਆਉਂਦੇ ਸਾਰੇ, ਮੈਂ ਜਾਂਦਾ ਆਉਂਦਾ ਵੀ ਰਹਿੰਦਾ, ਪਰ ਕਿਸੇ ਨੇ ਮੈਨੂੰ ਅੱਜ ਤੱਕ ਇਹਦੀ ਆਫਰ ਦਿੱਤੀ, ਕਿਹਾ ਨਹੀਂ ਮੈਨੂੰ ਵੀ ਤੇਰੀ ਮਦਦ ਕਰ ਦਿੰਦਾ।